ਨਮਸਕਾਰ ਮਿੱਤਰੋ, Horagram ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੁਬਾਰਾ ਫਿਰ ਚਰਚਾ ਕਰਾਂਗੇ ਕਿ ਮੰਗਲਦੇਵ ਬਾਰਾਂ ਲਗਨਾਂ ਵਿੱਚ ਕਿਵੇਂ ਕਿਵੇਂ ਦਾ ਫਲ ਦੇਣਗੇ। ਜਿਨ੍ਹਾਂ ਨੇ ਇਹ ਫਲ ਦੇਖਣਾ ਹੈ, ਉਹ ਆਪਣੀ ਲਗਨ ਕੁੰਡਲੀ ਦੇ ਪਹਿਲੇ ਘਰ ਵਿੱਚ ਕਿਹੜੀ ਗਿਣਤੀ ਦਾ ਨੰਬਰ ਲਿਖਿਆ ਹੋਇਆ ਹੈ, ਇਹ ਜ਼ਰੂਰ ਦੇਖ ਲੈਣ, ਤਾਂ ਕਿ ਤੁਸੀਂ ਆਪਣੇ ਬਾਰੇ ਜਾਣਕਾਰੀ ਲੈ ਸਕੋ। ਉਦਾਹਰਨ ਦੇ ਤੌਰ ਤੇ ਕਿਸੇ ਦੇ ਪਹਿਲੇ ਘਰ ਨੰਬਰ ਇੱਕ ਲਿਖਿਆ ਹੈ ਤਾਂ ਉਹ ਮੇਖ ਲਗਨ ਵਾਲਾ ਹੈ। ਜੇਕਰ ਦੋ ਲਿਖਿਆ ਹੈ ਤਾਂ ਉਹ ਬ੍ਰਿਖ ਵਾਲਾ ਹੈ। ਜੇਕਰ ਤਿੰਨ ਨੰਬਰ ਲਿਖਿਆ ਹੈ ਤਾਂ ਮਿਥੁਨ ਲਗਨ ਹੈ। ਇਸ ਤਰ੍ਹਾਂ ਤੁਸੀਂ ਦੇਖ ਲਓ, ਆਪਣਾ ਚਾਰਟ ਖੋਲ੍ਹ ਕੇ ਸਾਹਮਣੇ ਰੱਖੋ ਤਾਂ ਜੋ ਮੈਚ ਕੀਤਾ ਜਾ ਸਕੇ। ਚੰਦਰ ਰਾਸ਼ੀ ਵਾਲੀ ਕੁੰਡਲੀ ਇਸ ਨਾਲ ਮੈਚ ਨਹੀਂ ਹੋਵੇਗੀ। ਆਓ ਸ਼ੁਰੂ ਕਰੀਏ। ਨੰਬਰ ਇੱਕ, ਮੇਖ, ਮਾਲਕ ਮੰਗਲ। ਇਹਨਾਂ ਦਾ ਇਸ ਸਮੇਂ ਅਹੁਦਾ ਵਧੇਗਾ। ਇਹਨਾਂ ਦੀ ਚੌਥੀ ਨਜ਼ਰ ਰੋਗ ਰਿਣ ਸ਼ਤਰੂ ਤੇ ਅਤੇ ਸੱਤਵੀਂ ਨਜ਼ਰ ਕਿਸਮਤ ਵਾਲੇ ਘਰ ਤੇ ਨੌ ਨੰਬਰ ਤੇ ਹੋਵੇਗੀ। ਇਹ ਗੁਰੂ ਦਾ ਮਿੱਤਰ ਹੋਣ ਕਰਕੇ ਇਹਨਾਂ ਨੂੰ ਫਾਇਦਾ ਹੋਵੇਗਾ। ਅੱਠਵੀਂ ਨਜ਼ਰ ਕਰਮ ਸਥਾਨ ਤੇ ਪ੍ਰਸਿੱਧੀ ਮਿਲੇਗੀ। ਨੰਬਰ ਦੋ, ਬ੍ਰਿਖ, ਮੂੰਹ ਵਿੱਚ ਮੰਗਲ, ਬੋਲ ਕੇ ਝਗੜਾ ਮੁੱਲ ਲਓਗੇ ਤੁਸੀਂ। ਚੌਥੀ ਨਜ਼ਰ ਪੜ੍ਹਾਈ ਸਥਾਨ ਤੇ ਹੈ, ਲਵ ਸਥਾਨ ਤੇ ਪੇਟ ਦਰਦ ਹੋ ਸਕਦਾ ਹੈ। ਸੱਤਵੀਂ ਨਜ਼ਰ ਅੱਠਵੇਂ ਘਰ, ਸੰਘਰਸ਼ ਵਧੇਗਾ। ਅੱਠਵੀਂ ਨਜ਼ਰ ਕਿਸਮਤ ਵਾਲੇ ਘਰ ਤੇ ਸ਼ਨੀ ਹੋਣ ਕਰਕੇ ਗੁੱਸਾ ਜ਼ਿਆਦਾ ਵਧੇਗਾ। ਨੰਬਰ ਤਿੰਨ, ਮਿਥੁਨ, ਲਗਨ ਵਿੱਚ ਹੋਣ ਕਰਕੇ ਦਿਮਾਗ ਵਿੱਚ ਜ਼ਿਆਦਾ ਗਰਮੀ, ਸਿਰ ਤੇ ਬਰਫ਼ ਰੱਖ ਕੇ ਫੈਸਲੇ ਕਰੋ, ਠੰਡੇ ਰਹੋ। ਚੌਥੀ ਨਜ਼ਰ ਪਬਲਿਕ ਸਪੋਰਟ ਦੀ ਮਿਲੇਗੀ। ਸੱਤਵੀਂ ਨਜ਼ਰ ਬਿਜ਼ਨਸ ਪਾਰਟਨਰ ਜਾਂ ਲਾਈਫ ਪਾਰਟਨਰ ਤੇ ਜਾਂ ਰੂਮ ਪਾਰਟਨਰ ਨਾਲ ਤਕਰਾਰ ਹੋ ਸਕਦੀ ਹੈ। ਅੱਠਵੀਂ ਨਜ਼ਰ ਸੰਘਰਸ਼ ਵਧਾਉਂਦੀ ਹੈ। ਨੰਬਰ ਚਾਰ, ਕਰਕ। ਕਰਕ ਦੇ ਬਾਰ੍ਹਵੇਂ ਘਰ ਮੰਗਲ ਹੋਣ ਕਰਕੇ ਬਿਮਾਰੀ ਆ ਸਕਦੀ ਹੈ। ਚੌਥੀ ਨਜ਼ਰ ਭੈਣ ਭਰਾਵਾਂ ਤੇ ਹੋਵੇਗੀ। ਸੱਤਵੀਂ ਨਜ਼ਰ ਰੋਗ ਰਿਣ ਸ਼ਤਰੂ ਤੇ ਹੋਵੇਗੀ। ਅੱਠਵੀਂ ਨਜ਼ਰ ਲਾਈਫ ਪਾਰਟਨਰ, ਬਿਜ਼ਨਸ ਪਾਰਟਨਰ ਤੇ ਹੋਵੇਗੀ। ਫਾਇਦਾ ਮਿਲੇਗਾ, ਪਾਰਟਨਰ ਵੱਲੋਂ ਤੋਹਫੇ ਮਿਲ ਸਕਦੇ ਹਨ। ਨੰਬਰ ਪੰਜ, ਸਿੰਘ। ਸਿੰਘ ਦੇ ਗਿਆਰ੍ਹਵੇਂ ਘਰ ਮੰਗਲ ਹੋਣ ਕਰਕੇ ਕਿਤੇ ਕਿਤੇ ਲਾਭ ਹੋ ਸਕਦਾ ਹੈ। ਚੌਥੀ ਨਜ਼ਰ ਧਨ ਭਾਵ ਤੇ ਹੋਣ ਕਰਕੇ ਰੁਕ ਰੁਕ ਕੇ ਪੈਸਾ ਆਏਗਾ। ਸੱਤਵੀਂ ਨਜ਼ਰ ਸੰਤਾਨ ਦੀ ਪੜ੍ਹਾਈ ਤੇ।
ਅਤੇ ਗੁੱਸਾ ਆ ਸਕਦਾ ਹੈ। ਅੱਠਵੀਂ ਨਜ਼ਰ ਰੋਗ ਰਿਣ ਸ਼ਤਰੂ ਸਥਾਨ ਤੇ, ਨੌਕਰੀ ਤੇ ਫਾਇਦਾ ਵੀ ਹੋ ਸਕਦਾ ਹੈ ਅਤੇ ਨੁਕਸਾਨ ਵੀ ਹੋ ਸਕਦਾ ਹੈ। ਛੇਵੀਂ ਕੰਨਿਆ। ਕੰਨਿਆ ਦੇ ਦਸਵੇਂ ਘਰ ਮੰਗਲ ਹੋਣ ਕਰਕੇ ਪੈਰਾਂ, ਗੋਡਿਆਂ, ਜੋੜਾਂ ਵਿੱਚ ਦਰਦਾਂ ਅਤੇ ਵਰਕ ਪਲੇਸ ਤੇ ਚੈਲੰਜ ਆ ਸਕਦਾ ਹੈ। ਚੌਥੀ ਦ੍ਰਿਸ਼ਟੀ ਲਗਨ ਤੇ ਹੋਣ ਕਰਕੇ ਉੱਚੀ ਆਵਾਜ਼ ਵਿੱਚ ਚਲਾਉਣਾ ਪੈ ਸਕਦਾ ਹੈ। ਸੱਤਵੀਂ ਨਜ਼ਰ ਸੁੱਖ ਸਾਧਨ ਤੇ ਖਰਚਾ। ਅੱਠਵੀਂ ਨਜ਼ਰ ਪੇਟ ਦਰਦ, ਬੱਚਿਆਂ ਤੇ ਗੁੱਸਾ, ਨਾਰਾਜ਼ਗੀ ਹੋ ਸਕਦੀ ਹੈ। ਅਗਲਾ ਨੰਬਰ ਸੱਤ ਤੁਲਾ। ਤੁਲਾ ਦੇ ਨੌਵੇਂ ਘਰ ਮੰਗਲ ਹੋਣ ਕਰਕੇ ਅਜੇ ਕਿਸਮਤ ਸਾਥ ਨਹੀਂ ਦੇਵੇਗੀ। ਚੌਥੀ ਨਜ਼ਰ ਬਾਰ੍ਹਵੇਂ ਘਰ ਹੋਣ ਕਰਕੇ ਖਰਚੇ ਵੱਧ ਸਕਦੇ ਹਨ। ਸੱਤਵੀਂ ਨਜ਼ਰ ਭੈਣ ਭਰਾ ਕਰਕੇ ਬੇਇੱਜ਼ਤੀ ਹੋ ਸਕਦੀ ਹੈ। ਅੱਠਵੀਂ ਨਜ਼ਰ ਘਰ ਦੇ ਸੁੱਖ ਸਾਧਨਾਂ ਵਿੱਚ ਕੋਈ ਖਰਾਬੀ ਕਰਕੇ ਉਹਦੇ ਵਿੱਚ ਕਮੀ ਹੋ ਸਕਦੀ ਹੈ, ਪਰ ਨਾਲ ਦੀ ਨਾਲ ਹੱਲ ਵੀ ਹੋਵੇਗੀ। ਅੱਠ ਨੰਬਰ ਬ੍ਰਿਸ਼ਚਿਕ। ਬ੍ਰਿਸ਼ਚਿਕ ਦੇ ਅੱਠਵੇਂ ਘਰ ਹੋਣ ਕਰਕੇ ਮਾਲਕ ਵੀ ਮੰਗਲ ਹੀ ਹਨ। ਇਹਨਾਂ ਦੇ ਘਰ ਵਿੱਚ ਬੇਇੱਜ਼ਤੀ, ਝਗੜਾ, ਕੋਰਟ ਕਚਹਿਰੀ, ਪਰੇਸ਼ਾਨੀ ਹੋਵੇਗੀ, ਸੰਭਲ ਕੇ ਚਲੋ। ਚੌਥੀ ਨਜ਼ਰ ਲਾਭ ਸਥਾਨ ਤੇ ਲਾਭ ਘਟੇਗਾ। ਸੱਤਵੀਂ ਨਜ਼ਰ ਧਨ ਭਾਵ ਤੇ ਕਰਕੇ ਤੰਗੀ ਹੋਵੇਗੀ। ਅੱਠਵੀਂ ਨਜ਼ਰ ਭੈਣ ਭਰਾਵਾਂ ਦੀ ਮਦਦ ਨਹੀਂ ਮਿਲੇਗੀ। ਨੰਬਰ ਨੌ ਧਨ। ਲਗਨ ਦੇ ਸੱਤਵੇਂ ਘਰ ਲਾਈਫ ਪਾਰਟਨਰ, ਬਿਜ਼ਨਸ ਪਾਰਟਨਰ ਦੇ ਜਿੱਦੀ ਸੁਭਾਅ ਕਰਕੇ ਪਰੇਸ਼ਾਨੀ ਆ ਸਕਦੀ ਹੈ, ਝਗੜਾ ਟਾਲੋ। ਚੌਥੀ ਨਜ਼ਰ ਕਰਮ ਸਥਾਨ ਤੇ ਹੋਣ ਕਰਕੇ ਠੰਡੇ ਰਹੋ। ਸੱਤਵੀਂ ਨਜ਼ਰ ਲਗਨ ਤੇ ਹੋਣ ਕਰਕੇ ਸਿਹਤ ਦਾ ਧਿਆਨ ਰੱਖੋ। ਅੱਠਵੀਂ ਨਜ਼ਰ ਧਨ ਭਾਵ ਤੇ ਹੋਣ ਕਰਕੇ ਕਰਜ਼ੇ ਦੀ ਅਦਾਇਗੀ ਦਾ ਸਮਾਂ ਹੈ। ਜਿੱਥੋਂ ਪੈਸੇ ਲਏ ਹਨ ਉਹਨਾਂ ਨੂੰ ਮੋੜੋ, ਉਹਨਾਂ ਦਾ ਕਰਕੇ ਤੰਗੀ ਹੋ ਸਕਦੀ ਹੈ। ਨੰਬਰ ਦਸ ਮਕਰ। ਮਕਰ ਦੇ ਛੇਵੇਂ ਘਰ ਰੋਗ ਰਿਣ ਸ਼ਤਰੂ ਦੇ ਘਰ ਤੇ ਕੋਈ ਵੀ ਪਰੇਸ਼ਾਨੀ ਆ ਸਕਦੀ ਹੈ। ਚੌਥੀ ਨਜ਼ਰ ਕਿਸਮਤ ਦੇ ਘਰ ਤੇ ਬਲ ਨਹੀਂ ਮਿਲੇਗਾ। ਸੱਤਵੀਂ ਨਜ਼ਰ ਬਾਰ੍ਹਵੇਂ ਘਰ ਤੇ ਖਰਚਾ ਜ਼ਿਆਦਾ, ਕਮਾਈ ਘੱਟ ਅਤੇ ਅੱਠਵੀਂ ਨਜ਼ਰ ਲਗਨ ਦੇ ਹੋਣ ਕਰਕੇ ਆਪਣੀ ਸਿਹਤ ਦਾ ਖਿਆਲ ਰੱਖੋ। ਨੰਬਰ ਗਿਆਰਾਂ ਕੁੰਭ। ਕੁੰਭ ਦੇ ਪੰਜਵੇਂ ਘਰ ਪੇਟ ਦਰਦ, ਪੜ੍ਹਾਈ ਸਲੋ। ਚੌਥੀ ਨਜ਼ਰ ਅੱਠਵੇਂ ਘਰ ਤੇ ਮਾੜੀ ਹੈ, ਬਿਮਾਰੀ ਸੰਘਰਸ਼ ਵਧੇਗਾ। ਸੱਤਵੀਂ ਨਜ਼ਰ ਲਾਭ ਸਥਾਨ ਤੇ ਕਮੀ ਹੋਵੇਗੀ। ਅੱਠਵੀਂ ਨਜ਼ਰ ਬਾਰ੍ਹਵੇਂ ਘਰ ਤੇ ਖਰਚਾ ਵਧੇਗਾ। ਨੰਬਰ ਬਾਰਾਂ, ਮੀਨ। ਮੀਨ ਦੇ ਚੌਥੇ ਘਰ, ਕਲੇਸ਼ ਵਿੱਚ ਨਹੀਂ ਪੈਣਾ, ਸ਼ਾਂਤੀ ਰੱਖਣੀ ਹੈ। ਚੌਥੀ ਨਜ਼ਰ life partner, business partner, room partner ਤੇ ਹੈ, ਗੁੱਸਾ ਨਾ ਕਰੋ। ਸੱਤਵੀਂ ਨਜ਼ਰ ਕਰਮ ਸਥਾਨ ਤੇ ਹੈ, ਤਰੱਕੀ ਹੋਵੇਗੀ। ਅੱਠਵੀਂ ਨਜ਼ਰ ਲਾਭ ਸਥਾਨ ਤੇ ਵੀ ਫਾਇਦਾ ਹੋਵੇਗਾ। ਇਹ ਸੀ ਮੰਗਲ ਦਾ ਫਲ। ਨੀਚ ਮੰਗਲ, ਬਦ ਮੰਗਲ ਜੇਕਰ ਹੈ ਤਾਂ ਨੁਕਸਾਨ ਜ਼ਿਆਦਾ ਹੋਵੇਗਾ। ਘਰ ਵਿੱਚ ਮਨੀ ਪਲਾਂਟ, ਰਬੜ ਪਲਾਂਟ, ਇਹ ਚੀਜ਼ਾਂ ਹਟਾਓ, ਲਾਲ ਚੀਜ਼ਾਂ ਦਾ ਦਾਨ ਕਰੋ। ਜ਼ਿਆਦਾ ਜਾਣਕਾਰੀ ਲਈ ਕਮੈਂਟ ਕਰੋ, ਲਾਈਕ ਕਰੋ ਅਤੇ ਸ਼ੇਅਰ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਥੇ ਵਿਦੇਸ਼ ਯਾਤਰਾ, ਕਾਰੋਬਾਰ ਵਿੱਚ ਮੰਦਾ, ਘਰ ਦੀ ਕਲੇਸ਼, ਵਿਆਹ ਸ਼ਾਦੀ ਦੀ ਕੋਈ ਸਲਾਹ ਲੈਣੀ ਹੋਵੇ ਜਾਂ ਕੋਈ ਰਤਨ ਧਾਰਨ ਕਰਨਾ ਹੋਵੇ, ਆਦਿ ਸਭ ਕੁਛ ਕੀਤਾ ਜਾਂਦਾ ਹੈ।
ਧੰਨਵਾਦ, thank you very much.